ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂਗੇ, ਇਹ ਮੱਕੀ ਦੇ ਉੱਪਰ ਬਣਾ ਰਹੇ ਹਾਂਗੇ। ਆਪਾਂ ਜਿਹੜੀ ਇਹ ਮੱਕੀ ਤਿਆਰ ਕਰ ਰਹੇ ਹਾਂਗੇ, ਇਹ ਬਿਨਾਂ ਯੂਰੀਆ ਤੋਂ ਤਿਆਰ ਕਰਾਂਗੇ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ ਕਿ ਪਾਣੀ ਦੇ ਵਿੱਚ ਗੋਹਾ ਘੁਲ ਕੇ ਜਾ ਰਿਹਾ ਹੈਗਾ। ਆਪਣੇ ਬਾਇਓਗੈਸ ਪਲਾਂਟ ਲੱਗਿਆ ਹੋਇਆ ਹੈਗਾ ਤੇ ਉਹਦੀ ਜਿਹੜੀ ਵੇਸਟੇਜ ਨਿਕਲਦੀ ਆ, ਉਹ ਸਲਰੀ ਹੈ ਜਿਹੜੀ ਉਹਦੀ, ਉਹ ਆਪਾਂ ਪਾਣੀ ਦੇ ਨਾਲ ਮਿਕਸ ਕਰਕੇ ਮੱਕੀ ਨੂੰ ਲਗਾ ਰਹੇ ਹਾਂਗੇ। ਤੇ ਇਹ ਯੂਰੀਆ ਤੋਂ ਵੀ ਜ਼ਿਆਦਾ ਕੰਮ ਕਰਦਾ ਹੈਗਾ। ਇੱਕ ਤਾਂ ਦੇਖੋ, ਜ਼ਿਆਦਾ ਯੂਰੀਆ ਪਾਉਣ ਦੇ ਨਾਲ ਆਪਾਂ ਨੂੰ ਪਤਾ ਹੀ ਹੈ ਵੀ ਉਹ ਵੀ ਇੱਕ ਪਸ਼ੂਆਂ ਦੇ ਵਾਸਤੇ ਇੱਕ ਜ਼ਹਿਰ ਹੈਗੀ। ਜਦੋਂ ਆਪਾਂ ਜ਼ਿਆਦਾ ਯੂਰੀਆ ਪਾਵਾਂਗੇ ਮੱਕੀ ਦੇ ਵਿੱਚ, ਉਹ ਨੁਕਸਾਨ ਤਾਂ ਕਰੂਗਾ ਪਸ਼ੂਆਂ ਨੂੰ। ਤੇ ਇੱਥੇ ਆਪਾਂ ਬਿਲਕੁਲ ਵੀ ਯੂਰੀਆ ਨਹੀਂ ਵਰਤਿਆ। ਦੋ ਪਾਣੀ ਹੋ ਗਏ ਲਗਾਤਾਰ ਲਗਾਉਂਦਿਆਂ ਨੂੰ, ਤੇ ਆਪਾਂ ਇਹ ਸਲੈਰੀ ਜਿਹੜੀ ਮਿਕਸ ਕਰਕੇ ਦੇ ਰਹੇ ਹਾਂਗੇ, ਤੇ ਇਹ ਘੁਲ ਕੇ ਸਾਰੇ ਪਾਣੀ ਦੇ ਵਿੱਚ ਅੱਗੇ ਚਲੀ ਜਾਂਦੀ ਹੈਗੀ, ਤੇ ਇਹਦਾ ਰਿਜ਼ਲਟ ਸਾਨੂੰ ਯੂਰੀਏ ਤੋਂ ਵੀ ਜ਼ਿਆਦਾ ਮਿਲਿਆ। ਜਿੱਥੇ ਵੀ ਮੱਕੀ ਕਮਜ਼ੋਰ ਸੀ, ਮੱਕੀ ਦੇ ਜਿਹੜੇ ਪੱਤੇ ਉਹ ਪੀਲੇ ਹੋ ਰਹੇ ਸੀ, ਉੱਥੇ ਜਦੋਂ ਆਪਾਂ ਨੇ ਇਹਨੂੰ ਲਗਾਇਆ ਗਾ ਤਾਂ ਮੱਕੀ ਜਿਹੜੀ ਗਰੋਥ ਆ ਉਹ ਵੀ ਜ਼ਿਆਦਾ ਹੋਈ ਹੈ, ਤੇ ਮੱਕੀ ਦਾ ਜਿਹੜਾ ਕਲਰ ਹੈਗਾ ਇਹ ਵੀ ਬਹੁਤ ਜ਼ਿਆਦਾ ਚੇਂਜ ਹੋ ਗਿਆ ਪਹਿਲਾਂ ਨਾਲੋਂ, ਤੇ ਗਰੋਥ ਦੇ ਵਿੱਚ ਤਾਂ ਬਹੁਤ ਜ਼ਿਆਦਾ ਫਰਕ ਪਿਆ ਹੈਗਾ। ਇੱਕ ਤਾਂ ਇਹ ਦੇਖੋ ਔਰਗੈਨਿਕ ਹੈ, ਇਹਦਾ ਕੋਈ ਆਪਾਂ ਨੂੰ ਨੁਕਸਾਨ ਨਹੀਂ ਹੈਗਾ। ਮੱਕੀ ਨੂੰ ਵੀ ਗਰੋਥ ਦੇ ਵਿੱਚ ਫਾਇਦਾ ਮਿਲੂਗਾ ਤੇ ਆਪਣੀ ਯੂਰੀਆ ਦੀ ਵੀ ਬਚਤ ਹੋ ਜੂਗੀ। ਤੇ ਜਦੋਂ ਆਪਾਂ ਮੱਕੀ ਵੱਢ ਦਿਆਂਗੇ, ਫੇਰ ਵੀ ਦੇਖੋ ਜਿਹੜਾ ਜ਼ਮੀਨ ਨੂੰ ਜਿਹੜੇ ਤੱਤ ਮਿਲਣੇ ਆ ਇਹਦੇ ਵਿੱਚੋਂ, ਉਹ ਵੀ ਮਿਲ ਜਾਣਗੇ। ਜਦੋਂ ਆਪਾਂ ਅੱਗੇ ਜੀਰੀ ਲਾਉਣੀ ਹੈਗੀ, ਝੋਨਾ ਲਾਉਣਾ ਗਾ, ਉਹਦੇ ਵਿੱਚ ਵੀ ਇਹ ਜ਼ਿਆਦਾ ਆਪਾਂ ਨੂੰ ਬੈਨੀਫਿਟ ਮਿਲੂਗਾ। ਤੇ ਮੱਕੀ ਦਾ ਤੁਸੀਂ ਦੇਖ ਹੀ ਰਹੇ ਹੋਗੇ, ਮੱਕੀ ਦੀ ਗਰੋਥ ਬਹੁਤ ਜ਼ਿਆਦਾ ਵਧੀਆ ਜਿਹੜੀ ਇਹਦੀ ਗਰੋਥ ਹੋ ਰਹੀ ਹੈਗੀ ਮੱਕੀ ਦੀ। ਤੇ ਤਕਰੀਬਨ ਆਪਾਂ ਇਹ ਚੌਥਾ ਪਾਣੀ ਲਗਾਇਆ ਗਾ, ਦੋ ਪਾਣੀ ਬਿਨਾਂ ਰੇਹ ਤੋਂ ਤੇ ਹੁਣ ਦੋ ਪਾਣੀ ਲਗਾਇਆ ਲਗਾਤਾਰ। ਇਹਦੇ ਵਿੱਚ ਆਪਾਂ ਨੇ ਸਲਰੀ ਮਿਕਸ ਕੀਤੀ ਹੈ, ਤੇ ਸਿਰਫ ਇਹਦੇ ਉੱਪਰ ਆਪਾਂ ਨੇ ਇੱਕ ਸਪਰੇਅ ਸੁੰਡੀ ਦੀ ਕੀਤੀ ਆ। ਥੋੜ੍ਹੀ ਥੋੜ੍ਹੀ ਜਿਹੜੀ ਸੁੰਡੀ ਪੈਣੀ ਸਟਾਰਟ ਹੋ ਗਈ ਸੀ ਤੇ ਇੱਕ ਸਪਰੇਅ ਨਾਲ ਉਹ ਤਕਰੀਬਨ ਖਤਮ ਹੋ ਗਈ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਹੀ ਮੱਕੀ ਦੇ ਵਿੱਚ ਇਹ ਮਿਕਸ ਹੋ ਕੇ ਜਾ ਰਹੀ ਹੈ ਅੱਗੇ ਸਲਰੀ। ਤੇ ਮੱਕੀ ਦੀ ਜਿਹੜੀ ਗਰੋਥ ਆ ਬਹੁਤ ਸੋਹਣੀ ਹੁੰਦੀ ਆ ਰਹੀ ਹੈਗੀ। ਤੇ ਥੋੜ੍ਹੇ ਦਿਨਾਂ ਤੱਕ ਆਪਾਂ ਦੁਬਾਰਾ ਇਹਦੀ ਵੀਡੀਓ ਪਾਵਾਂਗੇ ਕਿ ਮੱਕੀ ਦੀ ਗਰੋਥ ਹੋਰ ਕਿੰਨੀ ਜ਼ਿਆਦਾ ਹੋਈ ਹੈਗੀ।
ਜਿੰਨਾ ਚਿਰ ਆਪਾਂ ਮੱਕੀ ਦੀ ਕਟਿੰਗ ਨਹੀਂ ਕਰਦੇ, ਓਨਾ ਟਾਈਮ ਤੱਕ ਤੁਹਾਨੂੰ ਇਹਨਾਂ ਦਾ ਰਿਜ਼ਲਟ ਦਿਖਾਉਂਦੇ ਰਹਾਂਗੇ ਆਪਾਂ ਥੋੜ੍ਹੇ ਥੋੜ੍ਹੇ ਦਿਨਾਂ ਦੇ ਬਾਅਦ। ਤੇ ਹੋਰ ਆਪਾਂ ਕਿਹੜੀਆਂ ਕਿਹੜੀਆਂ ਸਪਰੇਆਂ ਕਰ ਰਹੇ ਹਾਂਗੇ ਮੱਕੀਆਂ ਦੇ ਉੱਪਰ, ਉਹਦੇ ਬਾਰੇ ਵੀ ਆਪਾਂ ਜ਼ਰੂਰ ਜਾਣਕਾਰੀ ਦੇਵਾਂਗੇ ਤੁਹਾਨੂੰ। ਤੇ ਇੱਧਰ ਜਿਹੜੀ ਉਹ ਵਾਲੀ ਮੱਕੀ ਹੈ ਜਿਹਨੂੰ ਆਪਾਂ ਪਹਿਲਾਂ ਪਿਛਲੇ ਪਾਣੀ ਦੇ ਵਿੱਚ ਲਗਾਇਆ ਸੀ ਰੇਹ, ਤੇ ਅੱਜ ਇਹਨੂੰ ਆਪਾਂ ਦੁਬਾਰਾ ਪਾਣੀ ਲਗਾ ਰਹੇ ਹਾਂਗੇ। ਇਹ ਸਲਰੀ ਆਮ ਗੋਹੇ ਨਾਲੋਂ ਜ਼ਿਆਦਾ ਪਤਲੀ ਹੁੰਦੀ ਹੈਗੀ, ਤੇ ਜੇਕਰ ਕਿਸੇ ਨੇ ਇਹ ਲਿਜਾਣੀ ਹੋਵੇ ਆਪਣੇ ਤੋਂ ਤਾਂ ਉਹ ਟੈਂਕਰ ਦੇ ਥਰੂ ਲਿਜਾ ਸਕਦਾ ਹੈ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਆਪਾਂ ਟੈਂਕਰ ਦੇ ਵਿੱਚ ਭਰ ਕੇ ਦੇਵਾਂਗੇ। ਤਾਂ ਕਮੈਂਟਾਂ ਦੇ ਵਿੱਚ ਦੱਸ ਦਿਓ ਜੇ ਕਿਸੇ ਨੂੰ ਜ਼ਰੂਰਤ ਹੋਵੇ, ਜੇ ਕਿਸੇ ਨੇ ਸਬਜ਼ੀ ਦੇ ਵਿੱਚ ਪਾਉਣੀ ਹੋਵੇ ਜਾਂ ਹੋਰ ਮੱਕੀ ਦੇ ਵਿੱਚ ਪਾਉਣੀ ਹੋਵੇ। ਪਹਿਲਾਂ ਆਪਾਂ ਜਦੋਂ ਆਪਾਂ ਨੇ ਕਣਕ ਬੀਜੀ ਸੀ, ਉਦੋਂ ਆਪਾਂ ਨੇ ਕਣਕ ਦੇ ਵਿੱਚ ਇੱਕ ਦਾਣਾ ਵੀ ਜਿਹੜਾ ਹੈਗਾ ਯੂਰੀਆ ਦਾ ਨਹੀਂ ਪਾਇਆ। ਸਾਰੀ ਕਣਕ ਆਪਾਂ ਇਸ ਸਲਰੀ ਦੇ ਨਾਲ ਪਾਲੀ ਹੈਗੀ ਤੇ ਕੋਈ ਵੀ ਝਾੜ ਦਾ ਫਰਕ ਨਹੀਂ ਪਿਆ, ਕੋਈ ਗਰੋਥ ਦਾ ਫਰਕ ਨਹੀਂ ਪਿਆ। ਆਹ ਹੈਗੀ ਜਿਹੜੀ ਆਪਾਂ ਬਾਇਓਗੈਸ ਪਲਾਂਟ ਦੀ ਵੇਸਟੇਜ, ਇਹਦੇ ਵਿੱਚ ਗੋਹਾ ਪਤਲਾ ਹੋ ਕੇ ਆ ਰਿਹਾ ਹੈਗਾ ਕਿਉਂਕਿ ਗੈਸ ਬਣ ਰਹੀ ਹੈ ਤੇ ਉਹ ਗੋਹੇ ਨੂੰ ਪਤਲਾ ਕਰਕੇ ਅੱਗੇ ਵੇਸਟ ਕੱਢ ਦਿੰਦੀ ਹੈ। ਤੇ ਇਹ ਜਿਹੜੀ ਵੇਸਟੇਜ ਹੈਗੀ ਇਹ ਆਪਾਂ ਵਰਤ ਰਹੇ ਹੈਗੇ ਖੇਤ ਦੇ ਵਿੱਚ। ਤੇ ਆਪਾਂ ਨੇ ਮੋਟਰ ਚਾਲੂ ਕੀਤੀ ਆ ਤੇ ਇਹ ਪਾਣੀ ਦੇ ਨਾਲ ਮਿਕਸ ਹੋ ਕੇ ਅੱਗੇ ਚਲੀ ਜਾਂਦੀ ਆ। ਕਣਕ ਦੀ ਗਰੋਥ ਦੇ ਵਿੱਚ ਬਿਲਕੁਲ ਵੀ ਫਰਕ ਨਹੀਂ ਸੀ ਦੂਜੀ ਕਣਕ ਦੇ ਨਾਲੋਂ, ਤੇ ਝਾੜ ਦੇ ਵਿੱਚ ਵੀ ਕੋਈ ਫਰਕ ਨਹੀਂ ਰਿਹਾ। ਬਿਲਕੁਲ ਔਰਗੈਨਿਕ ਕਣਕ ਸੀਗੀ ਉਹ, ਉਹਦੇ ਵਿੱਚ ਆਪਾਂ ਨੇ ਇੱਕ ਪਰਸੈਂਟ ਵੀ ਜਿਹੜਾ ਯੂਰੀਆ ਨਹੀਂ ਪਾਇਆ। ਸਿਰਫ ਆਪਾਂ ਇਸ ਸਲਰੀ ਦੇ ਉੱਪਰ ਫਸਲ ਨੂੰ ਤਿਆਰ ਕਰ ਰਹੇ ਹੈਗੇ। ਇਹ ਆਪਣੇ ਵਾਸਤੇ ਵੀ ਬੈਨੀਫਿਟ ਵਾਸ ਬੈਨੀਫਿਟ ਵਾ ਤੇ ਪਸ਼ੂਆਂ ਵਾਸਤੇ ਵੀ ਚੰਗੀ ਚੀਜ਼ ਹੈ, ਤੇ ਆਪਣੀ ਜ਼ਮੀਨ ਨੂੰ ਜਿਹੜੇ ਤੱਤ ਮਿਲਣੇ ਆ ਉਹ ਤਾਂ ਮਿਲਣੇ ਹੀ ਮਿਲਣੇ ਆ।